ਅਖਬਾਰ ਦੇ ਵਿੱਚ ਇੱਕ ਟੈਂਡਰ ਨਿਕਲਦਾ ਕਾਰਪੋਰੇਸ਼ਨ ਵੱਲੋਂ ਵੀ ਉਹਨਾਂ ਨੂੰ ਕੁਝ ਕੂੜਾ ਚੱਕਣ ਲਈ ਗੱਡੀਆਂ ਚਾਹੀਦੀਆਂ, ਕੁਝ ਰੇੜੇ ਚਾਹੀਦੇ ਨੇ, ਔਰ ਨਾਲ ਦੀ ਨਾਲ ਇੱਕ ਹੋਰ ਨਾਲ ਇੱਕ ਐਡ ਕੀਤੀ ਜਾਂਦੀ ਹੈ ਗੱਲ ਵੀ ਵੱਡੇ ਟਿੱਪਰ ਵੀ ਚਾਹੀਦੇ ਨੇ ਔਰ ਵੱਡੀਆਂ JCB ਚਾਹੀਦੀਆਂ, ਉਹ ਚਾਹੀਦੀਆਂ ਰੈਂਟ ਤੇ।
ਕਮ ਸੇ ਕਮ 200 250 ਈ ਰਿਕਸ਼ਾ ਜਾਂ 200 ਜਾਂ 150 200 ਈ ਰਿਕਸ਼ਾ ਉੱਤੇ ਗਲਦਾ ਪਿਆ, ਜਿਹਨੂੰ ਹਜੇ ਤੱਕ ਚਲਾਇਆ ਨਹੀਂ ਗਿਆ। ਉਹ ਰਿਕਸ਼ਾ ਕਿੱਥੇ ਗਏ? ਕਿਉਂ ਨਵੇਂ ਲੈਣੇ ਆ? ਲੋਕਾਂ ਨੇ ਕਰੋੜਾਂ ਰੁਪਈਆ ਆਪਾਂ ਮਿਹਨਤ ਦੀ ਕਮਾਈ ਲੋਕਾਂ ਕੋਲ ਪਸੀਨੇ ਦੀ, ਔਰ ਆਪਾਂ ਉਹਨੂੰ ਉਜਾੜ ਦਈਏ, ਉਹਨਾਂ ਨੂੰ ਇੱਦਾਂ ਕਰ ਦਈਏ। ਇੱਥੋਂ ਹੀ ਪਤਾ ਲੱਗਦਾ ਵੀ ਇਹ ਪਾਰਟੀ ਹੈ ਜਾਂ ਆਮ ਆਦਮੀ ਪਾਰਟੀ, ਇਹਦੇ ਬਸ ਜਾਣ ਦੀ ਤਿਆਰੀ 'ਚ ਹੈ ਬਸ। ਇਹਨਾਂ ਜੇ ਮੇਅਰਾਂ ਦੀ ਨਹੀਂ ਬਣਦੀ ਆਪਸ ਵਿੱਚ, ਐਫਐਨਸੀ ਨਹੀਂ ਸਿਰੇ ਚੜ੍ਹਦੀ ਪਈ ਇਹਨਾਂ ਦੀ। ਈ ਰਿਕਸ਼ਾ ਲੈਣ ਦਾ ਕੀ ਕੁੱਟ ਬੰਦਾ, ਆਪਣੀ ਟਿੱਪਰ ਆਪਣੇ ਕੋਲ ਪਏ ਹੈ, JCB ਆਪਣੇ ਕੋਲ ਪਈ ਹੈ, ਟਰੈਕਟਰ ਟਰਾਲੀਆਂ ਆਪਣੇ ਕੋਲ ਹੈਗੀਆਂ, ਫਿਰ ਆਪਾਂ ਬਾਜ਼ਾਰੋਂ ਕਿਰਾਏ ਤੇ ਤੇਰੇ 1 ਤੇ 1.5 ਕਰੋੜ ਰੁਪਏ ਦੇ ਕਿਉਂ ਖਰਚੀਏ ਪੈਸਾ? ਇਹ ਅੱਗੇ ਦੀ ਅੱਗੇ ਭੱਜੀ ਜਾਂਦੇ ਆ, ਪਿਛਲਾ ਅੱਗਾ ਚੋਰ ਪਿੱਛਾ ਚੋਰ, ਉਹ ਹਾਲ ਇਹਨਾਂ ਦਾ। ਪਿਛਲੀ ਗੱਡੀਆਂ ਜਿਹੜੀਆਂ ਸਾਰੀਆਂ ਖਰਾਬ, ਜਿੰਨੀਆਂ ਮਰਜ਼ੀ ਖਰਾਬ ਪਈਆਂ, ਅੱਗੋਂ ਅਸੀਂ ਲੈਣ ਦੇ ਟੈਂਡਰ ਲਾਉਂਦੇ ਪਏ ਹਾਂ। ਕਿਰਾਏ ਤੇ ਲੈਣੇ 3 ਮਹੀਨੇ ਦੇ 1.5 ਕਰੋੜ, ਉਹ ਜਿਹੜਾ 1.5 ਕਰੋੜ ਦਾ ਲੈਣਾ, ਉਹ ਮਸ਼ੀਨਰੀ ਠੀਕ ਕਰਾਓ।
ਜੇ ਨਹੀਂ ਕੰਮ ਕਰਦੇ ਤਾਂ ਅੱਖਾਂ ਦਿਖਾਈਆਂ ਜਾਣ ਤੁਹਾਡੇ ਵੱਲੋਂ, ਆਪੋਜੀਸ਼ਨ ਕਰਦੀ ਕੀ ਹੈ ਇਸ ਸਮੇਂ ਤੇ?
ਦੇਖੋ, ਜਦੋਂ ਹਾਊਸ ਦੀ ਮੀਟਿੰਗ ਹੀ ਬੁਲਾਣੀ ਤਾਂ ਆਪੋਜੀਸ਼ਨ ਕੀ ਕਰੇਗੀ? ਸਾਰੇ ਐਮਐਲਏ ਆਪਣੇ ਆ, ਉਹ ਐਮਐਲਏ ਆਪਣੇ ਹਿਸਾਬ ਨਾਲ ਚਲਾਉਂਦੇ ਪਏ ਸਾਰਿਆਂ ਨੂੰ, ਕਾਰਪੋਰੇਸ਼ਨ ਨੂੰ।
ਕਾਰਪੋਰੇਸ਼ਨ ਦੀ ਜੇ ਤੁਹਾਨੂੰ ਕੰਮ ਦੀ ਲੋੜ ਪੈ ਜਾਵੇ ਜਾਂ ਗਲੀਆਂ ਬਣਾਉਣੀਆਂ ਹੋਣ ਜਾਂ ਕਿਤੇ ਪੈਚ ਵਰਕ ਕਰਾਉਣਾ ਹੋਵੇ, ਲੱਗਦਾ ਵੀ ਜੱਦੋ ਜਹਿਦ ਕਰਨੀ ਪੈਂਦੀ ਹੈ ਕਿ ਕੰਮ ਹੋ ਜਾਂਦਾ? ਅਮੂਮਨ ਅਫਸਰ ਸੁਣਦੇ ਨੇ ਤੁਹਾਡੀ?
ਨਹੀਂ ਜੀ, ਬਹੁਤ ਬਹੁਤ ਵੱਡੀ ਜਦੋਜਹਿਦ ਕਰਨੀ ਪੈਂਦੀ, 3-3 4-4 ਮਹੀਨੇ ਤੋਂ ਅੰਦਰ ਪਿਆ।
ਮੇਅਰ ਸਾਹਿਬ ਉੱਦਾਂ ਤਾਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਬਹੁਤ ਐਕਟਿਵ ਨੇ, ਕਦੇ ਕਿਸੇ ਜਗ੍ਹਾ ਤੇ ਜਾ ਕੇ ਰਿਬਨ ਕੱਟ ਰਹੇ ਨੇ, ਕਦੇ ਕਿਸੇ ਸੋਸ਼ਲੀ ਜਗ੍ਹਾ ਤੇ ਜਾ ਰਹੇ ਨੇ ਜਾਂ ਕਿਸੇ ਸਕੂਲਾਂ ਦੇ ਵਿੱਚ ਜਾ ਰਹੇ ਨੇ।
ਦੇਖੋ, ਲੋੜ ਹੈ ਕਾਰਪੋਰੇਸ਼ਨ ਦੀ ਐਕਟੀਵਿਟੀ ਦਿਖਾਉਣ ਦੀ, ਲੋੜ ਹੈ ਕਾਰਪੋਰੇਸ਼ਨ ਦੇ ਅਫਸਰਾਂ ਦੇ ਨੱਥ ਪਾਉਣ ਦੀ, ਲੋੜ ਹੈ ਕਾਰਪੋਰੇਸ਼ਨ ਜਿੰਨੇ ਡਿਪਾਰਟਮੈਂਟ ਹੈ, ਜਿੱਦਾਂ ਵਰਕਸ਼ਾਪ ਹੈ, ਜਿੱਥੇ ਸਾਡੀ ਮਸ਼ੀਨਰੀ ਹੈ, ਉਹਨੂੰ ਚੈੱਕ ਕਰਨ ਦੀ। ਅਗਰ ਪਬਲਿਕ ਦੀ ਪਰੇਸ਼ਾਨੀ ਨਹੀਂ ਸਮਝਾਂਗੇ, ਆਉਣ ਵਾਲੇ ਟਾਈਮ 'ਤੇ ਪਬਲਿਕ ਵੀ ਇਹਨਾਂ ਜਵਾਬ ਦੇਗੀ ਇਲੈਕਸ਼ਨ ਵੋਟ ਦੇ ਵਿੱਚ, ਇਹਨਾਂ ਨੂੰ ਪਤਾ ਲੱਗ ਜਾਏ 27 'ਚ ਇਲੈਕਸ਼ਨ ਕੀ ਹੁੰਦਾ।
ਲੋਕ ਹਜ਼ਾਰਾਂ ਰੁਪਇਆ, ਲੱਖਾਂ ਰੁਪਇਆ ਟੈਕਸ ਜਿਹੜਾ ਕਾਰਪੋਰੇਸ਼ਨ ਨੂੰ ਦਿੰਦੇ ਆ, ਆਪਣੀ ਜੇਬਾਂ 'ਚੋਂ ਕੱਟ ਕੇ, ਆਪਣੀ ਜਿਹੜੀ ਕਮਾਈ ਹੋਈ ਉਹਦੇ 'ਚੋਂ ਕੁਝ ਹਿੱਸਾ ਕਾਰਪੋਰੇਸ਼ਨ ਨੂੰ ਜਾਂਦਾ, ਤਾਂ ਜਾਂਦਾ ਵੀ ਸਾਨੂੰ ਵੀ ਬਦਲੇ ਕੋਈ ਫੈਸਿਲਿਟੀਆਂ ਮਿਲਣ, ਕੋਈ ਸੁਵਿਧਾਵਾਂ ਮਿਲਣ, ਪਰ ਲੱਗਦਾ ਨਹੀਂ ਵੀ ਉਹ ਸੁਵਿਧਾਵਾਂ ਕਿਤੇ ਦੂਰ ਨੇ ਇਸ ਕੰਮਾਂ ਤੋਂ।
ਸਭ ਆਪਣੇ ਜੇਬਾਂ ਭਰੀ ਜਾ ਰਹੇ ਅਫਸਰ ਸਾਰੇ। ਮੈਂ ਸਮਝਦਾ ਵੀ ਇੱਥੇ ਬਹੁਤ ਹੀ ਧੱਕੇਸ਼ਾਹੀ ਗਲਤ ਕੰਮ ਹੈ। ਮੈਂ ਸੱਤਵੀਂ ਵਾਰ ਕੌਂਸਲ ਦੇ ਵਿੱਚ 35 ਸਾਲ ਲੱਗੇ, ਇਹੋ ਜਿਹਾ ਮਾੜਾ ਹਾਲ, ਇਹੋ ਜਿਹੀ ਗੰਦੀ ਸਰਕਾਰ, ਇਹੋ ਜਿਹਾ ਗੰਦਾ ਹਾਲ ਮੈਂ ਕਦੀ ਨਹੀਂ ਦੇਖਿਆ ਇੱਥੇ ਤੱਕ, ਜੋ ਹੁਣ ਇੱਥੇ ਹੋ ਰਿਹਾ।
ਇਹਨਾਂ ਨੇ ਕਿਹਾ ਵੀ ਉਸ ਟੈਂਡਰਾਂ ਦੀ ਕੋਈ ਲੋੜ ਨਹੀਂ ਸੀ, ਜਿਹੜੇ ਕਰੋੜਾਂ ਰੁਪਏ ਹੁਣ ਕਾਰਪੋਰੇਸ਼ਨ ਨੇ ਉਸ ਵਹੀਕਲਾਂ ਤੇ ਖਰਚਣਾ, ਉਹ ਵਹੀਕਲ ਕਹਿੰਦੇ ਜਿਹੜੇ ਨਵੇਂ ਅਸੀਂ ਜਦੋਂ ਇਹ ਸੀਨੀਅਰ ਡਿਪਟੀ ਮੇਅਰ ਸੀਗੇ ਉਦੋਂ ਕਈ ਨਵੇਂ ਜਿਹੜੇ ਵਹੀਕਲ ਨੇ ਉੱਥੇ ਲਿਆ ਕੇ ਖੜ੍ਹੇ ਕੀਤੇ ਔਰ ਹਜੇ ਵੀ ਉੱਥੇ ਸੜ ਰਹੇ ਨੇ, ਉਹਨਾਂ ਨੂੰ ਕੋਈ ਯੂਜ਼ ਕਰਨ ਵਾਲਾ ਹੈ ਨਹੀਂ।
ਲੁਧਿਆਣੇ ਸ਼ਹਿਰ ਦੇ ਨਾਲ ਇੱਕ ਜੁੜੀ ਹੋਈ ਵੱਡੀ ਖਬਰ ਜਿਹੜੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅਖਬਾਰ ਦੇ ਵਿੱਚ ਇੱਕ ਟੈਂਡਰ ਨਿਕਲਦਾ ਕਾਰਪੋਰੇਸ਼ਨ ਵੱਲੋਂ ਵੀ ਉਹਨਾਂ ਨੂੰ ਕੁਝ ਕੂੜਾ ਚੱਕਣ ਲਈ ਗੱਡੀਆਂ ਚਾਹੀਦੀਆਂ, ਕੁਝ ਰੇਹੜੇ ਚਾਹੀਦੇ ਨੇ, ਔਰ ਨਾਲ ਦੀ ਨਾਲ ਇੱਕ ਹੋਰ ਨਾਲ ਇੱਕ ਐਡ ਕੀਤੀ ਜਾਂਦੀ ਹੈ ਗੱਲ ਵੀ ਵੱਡੇ ਟਿੱਪਰ ਵੀ ਚਾਹੀਦੇ ਨੇ ਔਰ ਵੱਡੀਆਂ ਜੇਸੀਬੀ ਚਾਹੀਦੀਆਂ, ਉਹ ਚਾਹੀਦੀਆਂ ਰੈਂਟ 'ਤੇ, ਵੀ ਤੁਸੀਂ ਸਾਨੂੰ ਆਪਣੇ ਵਹੀਕਲ ਦੇ ਦਿਓ, ਅਸੀਂ ਉਹਨੂੰ ਯੂਜ਼ ਕਰਾਂਗੇ ਅਤੇ ਉਹਦਾ ਤੁਹਾਨੂੰ ਅਸੀਂ ਰੈਂਟ ਦੇਵਾਂਗੇ। ਸੋ ਇਸੇ ਬਾਬਤ ਸਾਡੇ ਨਾਲ ਸਰਕਾਰ ਦੇ ਵਿੱਚ ਰਹੇ, ਸੀਨੀਅਰ ਡਿਪਟੀ ਮੇਅਰ ਦੇ ਤੌਰ 'ਤੇ ਉਹਨਾਂ ਨੇ ਲੁਧਿਆਣੇ ਸ਼ਹਿਰ ਦੇ ਵਿੱਚ ਵੱਧ ਚੜ੍ਹ ਕੇ ਕੰਮ ਕੀਤਾ ਔਰ ਬਖੂਬੀ ਢੰਗ ਨਾਲ ਜਿਹੜੀ ਹੈ ਕਾਰਪੋਰੇਸ਼ਨ ਨੂੰ ਚਲਾਇਆ ਗਿਆ। ਵਾਰਡ ਨੰਬਰ ਅੱਜ ਬੈਠੇ ਅਸੀਂ 84 ਦੇ ਵਿੱਚ ਔਰ ਸਾਡੇ ਨਾਲ ਮੌਜੂਦ ਨੇ ਸ਼ਾਮ ਸੁੰਦਰ ਮਲਹੋਤਰਾ ਜੀ, ਜਿਹੜੇ ਕਿ ਪਹਿਲਾਂ ਸੀਨੀਅਰ ਡਿਪਟੀ ਮੇਅਰ ਦੇ ਤੌਰ 'ਤੇ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਕੰਮ ਕਰਦੇ ਰਹੇ ਨੇ ਔਰ ਹੁਣ ਵੀ ਲੋਕਾਂ ਦੀ ਸਮਾਜਿਕ ਤੌਰ 'ਤੇ ਸੇਵਾ ਕਰਦੇ ਆ ਰਹੇ।
ਆਪੋਜੀਸ਼ਨ ਲੀਡਰ
ਸੋ ਆਪੋਜੀਸ਼ਨ ਲੀਡਰ ਵੀ ਹੋ ਤੁਸੀਂ, ਕਾਰਪੋਰੇਸ਼ਨ ਦੇ ਵਿੱਚ ਇਸ ਟਾਈਮ ਵੀ ਮੌਜੂਦ ਹੋ।
ਲੀਡਰ ਹੈ।
ਜਦੋਂ ਹਾਊਸ ਲੱਗਦਾ, ਤੁਹਾਡੇ ਵੱਲੋਂ ਬਖੂਬੀ ਆਪੋਜੀਸ਼ਨ ਦਾ ਜਿਹੜਾ ਬਖੂਬੀ ਜਿਹੜਾ ਟਾਈਮ ਤੁਸੀਂ ਕੱਢ ਕੇ ਉੱਥੇ ਜਾਂਦੇ ਹੋ ਔਰ ਤੁਹਾਡੇ ਵੱਲੋਂ ਬਖੂਬੀ ਉਹ ਚੀਜ਼ ਉੱਥੇ ਬੋਲੀ ਜਾਂਦੀ ਹੈ ਵੀ ਲੁਧਿਆਣੇ ਸ਼ਹਿਰ ਦੀ ਤਰੱਕੀ ਦੇ ਲਈ ਅਸੀਂ ਵਚਨਬੱਧ ਆ ਔਰ ਕਿਤੇ ਵੀ ਕੋਈ ਧੱਕਾ ਹੋਏਗਾ, ਅਸੀਂ ਉਹਦੇ ਖਿਲਾਫ ਆਵਾਜ਼ ਉਠਾਵਾਂਗੇ। ਸੋ ਇਸ ਆਵਾਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ, ਜਿਹੜਾ ਟੈਂਡਰ ਚੱਲ ਰਹੇ ਨੇ, ਇਹ ਹਜ਼ਾਰਾਂ ਨਹੀਂ ਕਰੋੜਾਂ ਰੁਪਇਆ ਦੇ ਉੱਤੇ ਜਿਹੜਾ ਵੇਸਟ ਹੋਣ ਜਾ ਰਿਹਾ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਬਹੁਤ ਮਾੜੀ ਗੱਲ ਹੈ, ਬਹੁਤ ਹੀ ਮਾੜੀ ਗੱਲ ਜਿੱਦਾਂ ਕਰਨੇ। ਜਿਹੜੇ ਪਹਿਲੇ ਸਾਡੇ ਈ ਰਿਕਸ਼ਾ ਲਏ ਸੀਗੇ, ਉਹਦੇ 'ਚ ਮੇਰੇ ਕਮ ਸੇ ਕਮ 200 250 ਈ ਰਿਕਸ਼ਾ ਜਾਂ 200 ਜਾਂ 150 200 ਈ ਰਿਕਸ਼ਾ ਉੱਤੇ ਗਲਦਾ ਪਿਆ, ਜਿਹਨੂੰ ਅੱਜ ਤੱਕ ਚਲਾਇਆ ਨਹੀਂ ਗਿਆ। ਤੇ ਬਾਕੀ ਜਿਹੜੇ ਸੀ ਖਰੀਦੇ ਸੀ, ਉਹ ਪਤਾ ਨਹੀਂ ਕਿਹਦੇ ਉਹ ਕਿੰਨੇ ਹੈਗੇ। ਇਹ ਤਾਂ ਹੁਣ ਕਾਰਬਨ ਮੁਲਾਜ਼ਮਾਂ ਦਾ, ਅਫਸਰਾਂ ਦਾ ਕੰਮ ਪਤਾ, ਪਰ ਪੁੱਛਣਾ ਚਾਹੀਦਾ, ਕਮਿਸ਼ਨਰ ਸਾਹਿਬ ਨੂੰ ਪੁੱਛਣਾ ਚਾਹੀਦਾ ਵੀ ਉਹ ਰਿਕਸ਼ਾ ਕਿੱਥੇ ਗਏ, ਕਿਉਂ ਨਵੇਂ ਲੈ ਰਹੇ ਆ? ਆਪਾਂ ਨੂੰ ਕਿਉਂ ਕੀ ਲੋੜ ਪਈ ਨਵੇਂ ਲੈਣ ਦੀ, ਜਦੋਂ ਅਸੀਂ ਪੂਰੇ ਕਰਤੇ ਸੀ? ਜਦੋਂ ਮੈਂ ਸੀਨੀਅਰ ਡਿਪਟੀ ਮੇਅਰ ਸੀ, ਮੇਅਰ ਬਲਕਾਰ ਸਿੰਘ ਸੰਧੂ ਜੀ, ਅਸੀਂ ਆਪ ਲਏ ਆ, ਖਰੀਦਿਆ, ਉਹ ਕਮਿਸ਼ਨਰ ਦੇ ਹੈਂਡਓਵਰ ਕੀਤੇ ਸੀ। ਕਮਿਸ਼ਨਰ ਸਾਹਿਬ ਨੇ ਉਹਨਾਂ ਸੈਂਟਰੀ ਇੰਸਪੈਕਟਰ ਬੁਲਾ ਕੇ ਉਹਨਾਂ ਨੇ ਦਿੱਤੇ ਸੀ ਸਾਰੇ ਸੈਂਟਰੀ ਇੰਸਪੈਕਟਰਾਂ ਨੂੰ, ਜਿੰਨੇ ਜਿੰਨੇ ਜਿਹਨੂੰ ਚਾਹੀਦੀ ਹੈ, ਹਰ ਵਾਰਡ ਵਾਈਜ਼ ਦਿੱਤੇ ਸੀਗੇ। ਉਹ ਤੁਸੀਂ ਲੱਭੋ ਉਹਨੂੰ। ਲੋਕਾਂ ਦਾ ਕਰੋੜਾਂ ਰੁਪਈਆ ਆਪਾਂ ਮਿਹਨਤ ਦੀ ਕਮਾਈ ਲੋਕਾਂ ਕੋਲ ਪਸੀਨੇ ਦੀ, ਔਰ ਆਪਾਂ ਉਹਨੂੰ ਉਜਾੜ ਦੇਈਏ, ਉਹਨਾਂ ਨੂੰ ਇੱਦਾਂ ਕਰ ਦਈਏ। ਅਣਤਜਰਬੇ ਦੀ ਗੱਲਾਂ ਕਰਦੇ ਮੈਂ ਸਾਰੇ ਆਪਾਂ। ਇੱਥੋਂ ਹੀ ਪਤਾ ਲੱਗਦਾ ਵੀ ਇਹ ਪਾਰਟੀ ਹੈ ਜਾਂ ਆਮ ਆਦਮੀ ਪਾਰਟੀ, ਇਹਨੇ ਬਸ ਜਾਣ ਦੀ ਤਿਆਰੀ 'ਚ ਹੈ ਬਸ। ਇਹਨਾਂ ਦੀ ਕੋਈ ਸਮਝ ਹੀ ਨਹੀਂ, ਸਮਝ ਤੋਂ ਕੰਮ ਨਹੀਂ ਲੈ ਰਹੇ ਕੋਈ ਬੰਦੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਇਹ ਬੇਤਜਰਬੇਕਾਰ ਬੰਦੇ ਜਿਹੜੇ ਨੇ ਉੱਪਰ ਕੁਰਸੀਆਂ 'ਤੇ ਲੈ ਕੇ ਬਿਠਾ ਦਿੱਤੇ ਗਏ ਆ ਤਾਂ ਕਿ ਕਾਰਪੋਰੇਸ਼ਨ ਦਾ ਜਿਸ ਗਤੀ ਨਾਲ ਕੰਮ ਚੱਲਣਾ ਚਾਹੀਦਾ, ਉਹ ਨਹੀਂ ਚੱਲ ਪਾ ਰਿਹਾ।
ਬਿਲਕੁਲ ਸਹੀ ਗੱਲ ਹੈ। ਇੱਕ ਹਾਊਸ ਦੀ ਇੱਕ ਮੀਟਿੰਗ ਹੋਈ, ਅੱਜ ਤੋਂ 5 ਮਹੀਨੇ ਹੋ ਗਏ, 6 ਮਹੀਨੇ ਲਗਾਤਾਰ ਹਾਊਸ ਦੀ ਮੀਟਿੰਗ ਹੋਈ ਨੂੰ। ਠੀਕ ਹੈ, ਸਾਰੀ ਮੁੱਦੇ ਜਿਹੜੇ ਆ, ਜਿੰਨੇ ਵੀ ਹੈ, ਸਾਰੇ ਹਾਊਸ 'ਚ ਜਾਂਦੇ ਆ। ਹਾਊਸ ਉਹਨੂੰ ਪਾਸ ਕਰਕੇ ਭੇਜਦਾ, ਹਾਊਸ ਤੋਂ ਅੱਗੋਂ ਉਹਨੇ ਟੈਂਡਰ ਲੱਗਣ ਜਾਂਦੇ ਆ। ਪਰ ਸਮਝ ਨਹੀਂ ਆਉਂਦੀ ਵੀ ਇਹ ਆਪਣੀ ਮਰਜ਼ੀ ਨਾਲ ਕਿੱਦਾਂ ਟੈਂਡਰ ਲਾਈ ਜਾਂਦੇ ਆ। ਐਫਐਨਸੀ ਚ ਪਾਸ ਨਹੀਂ ਹੋਏ, ਐਫਐਨਸੀ ਇਹਨਾਂ ਦੀ ਕੋਈ ਆਪਸ ਵਿੱਚ ਬਣਦੀ ਨਹੀਂ ਵੀ ਤਿੰਨਾਂ ਦੀ ਐਫਐਨਸੀ, ਤਿੰਨਾਂ ਮੇਅਰਾਂ ਦੀ ਨਹੀਂ ਬਣਦੀ ਆਪਸ ਵਿੱਚ। ਐਫਐਨਸੀ ਨਹੀਂ ਸਿਰੇ ਚੜ੍ਹਦੀ ਵੀ ਇਹਨਾਂ ਦੀ। 4-4 5-5 ਮਹੀਨੇ ਹੋ ਗਏ ਆ ਵੀ ਜਿਹੜੇ ਟਿਊਬਵੈੱਲ ਫੇਲ ਹੋਏ ਆ ਪਾਣੀ ਦੇ, ਅੱਜ ਤੋਂ 4 ਮਹੀਨੇ 5 ਮਹੀਨੇ ਪਹਿਲੇ ਟਿਊਬਵੈੱਲ ਉਹ ਸਾਡਾ ਉਸ ਇਮੀਡੀਏਟ ਅਸੀਂ ਉਹਨੂੰ ਇੱਕ ਹਫ਼ਤੇ 15 ਦਿਨ 'ਚ ਲਵਾਉਂਦੇ ਸੀਗੇ ਤਾਂ ਕਿ ਲੋਕਾਂ ਨੂੰ ਪਾਣੀ ਦੀ ਦਿੱਕਤ ਨਾ ਆਵੇ। ਪਰ ਹੁਣ ਪਾਣੀ ਦੀ ਇੰਨੀ ਦਿੱਕਤ ਹੈ, 5-5 ਮਹੀਨੇ ਤੋਂ ਫਾਈਲਾਂ ਪਈਆਂ ਤੇ ਉਹ ਨਹੀਂ ਪਾਸ ਹੁੰਦੀ ਪਈ। ਈ ਰਿਕਸ਼ਾ ਲੈਣ ਦਾ ਕੀ ਕੁੱਟ ਬੰਦਾ, ਆਪਣੀ ਟਿੱਪਰ ਆਪਣੇ ਕੋਲ ਪਏ ਹੈ, ਜੇਸੀਬੀ ਆਪਣੇ ਕੋਲ ਪਈ ਹੈ, ਟਰੈਕਟਰ ਟਰਾਲੀਆਂ ਆਪਣੇ ਕੋਲ ਹੈਗੀਆਂ, ਫਿਰ ਆਪਾਂ ਬਾਜ਼ਾਰੋਂ ਕਿਰਾਏ ਤੇ ਤੇਰੇ 1.5 ਕਰੋੜ ਰੁਪਏ ਦੇ ਕਿਉਂ ਖਰਚੀਏ ਪੈਸਾ? ਸਮਝ
ਮਲਹੋਤਰਾ ਸਾਹਿਬ, ਇਹ ਤੁਹਾਡੇ ਸਮੇਂ ਤੋਂ ਵੀ ਹੁੰਦਾ ਸੀਗਾ ਵੀ ਜੇਸੀਬੀ ਦਾ ਟਾਇਰ ਇੱਕ ਖਰਾਬ ਹੋ ਗਿਆ, ਉਹਨੂੰ ਸਾਈਡ 'ਤੇ ਖੜ੍ਹਾ ਕਰ ਦਿੱਤਾ ਜਾਵੇ, ਜਾਂ ਜੇਸੀਬੀ ਦੇ ਕਿਸੇ ਗੇਅਰ ਬਾਕਸ ਦੇ ਵਿੱਚ ਪ੍ਰੋਬਲਮ ਆ ਗਈ, ਉਹਨੂੰ ਸਾਈਡ 'ਤੇ ਖੜ੍ਹਾ ਕਰ ਦਿੱਤਾ ਜਾਵੇ। ਟਾਈਮ 'ਤੇ ਅਗਰ ਚੀਜ਼ਾਂ ਹੀ ਨਹੀਂ ਤੁਸੀਂ ਆਪਾਂ ਸਹੀ ਕਰਵਾਵਾਂਗੇ ਤਾਂ ਫਿਰ ਕਾਰਪੋਰੇਸ਼ਨ ਦੀ ਜਿਹੜੀ ਕਾਰਗੁਜ਼ਾਰੀ ਉਹ ਕਿੱਦਾਂ ਚੱਲੇਗੀ, ਕਿੱਦਾਂ ਸੜਕਾਂ ਤੋਂ ਗੰਦ ਚੱਕਿਆ ਜਾਏਗਾ, ਕਿੱਦਾਂ ਜਿਹੜੀ ਹੈ ਸਾਫ਼ ਸਫਾਈ ਦਾ ਕੰਮ ਹੋਏਗਾ? ਖਰਾਬ ਵਹੀਕਲ ਜਿਹੜਾ ਖੜ੍ਹਾ ਉਹ ਖੜ੍ਹਾ ਐਜ਼ it is condemn ਹੋ ਰਿਹਾ ਤੁਹਾਡੇ ਉੱਥੇ ਗਡਾਊਨਾਂ 'ਚ ਖੜ੍ਹਾ।
ਦੇਖੋ, ਸਾਡੇ ਟਾਈਮ ਦੇ ਉੱਤੇ ਜਿੰਨੀ ਦੇਰ ਅਸੀਂ ਰਹੇ ਹਾਂ, ਸੀਨੀਅਰ ਡਿਪਟੀ ਔਰ ਮੇਅਰ ਸੇ ਬਲਕਾਰ ਸਿੰਘ ਸੰਧੂ ਰਹੇ ਹੈ, ਅਸੀਂ ਆਪ ਗੇੜਾ ਲਾਉਂਦੇ ਰਹੇ ਹਾਂ ਉੱਥੇ ਵਰਕਸ਼ਾਪ ਵਿੱਚ। ਜਿੰਨੇ ਆਪਣੇ ਜਿਹੜੇ ਸਾਡੇ ਮਿਸਤਰੀ ਆ, ਜਿਹੜੇ ਸਾਡੇ ਤੇ ਕਾਰੀਗਰ ਆ ਵਰਕਸ਼ਾਪ ਵਿੱਚ, ਅਸੀਂ ਆਪ ਚੈੱਕ ਕਰਦੇ ਰਹੇ ਹਾਂ ਵੀ ਜਿਹੜੇ ਬਈ ਕੋਈ ਗੱਡੀ ਖਰਾਬ ਹੈ ਉਹਨੂੰ ਠੀਕ ਕਰਾਓ। ਅਸੀਂ ਉਹਦਾ ਮਤਾ ਪਾਇਆ ਹੁੰਦਾ ਸੀਗਾ, ਜਿਹੜੀ ਗੱਡੀ ਖਰਾਬ ਆਉਂਦੀ ਉਹਨੂੰ ਐਫਐਨਸੀ ਦੇ ਵਿੱਚ ਮੇਅਰ ਸਾਹਿਬ ਨੂੰ ਪਾਵਰ ਦਿੱਤੀ ਸੀ ਵੀ ਫਟਾਫਟ ਇਮੀਡੀਏਟ ਉਹ ਠੀਕ ਹੋਣੀ ਚਾਹੀਦੀ ਹੈ। ਕੋਈ ਗੱਡੀਆਂ ਠੀਕ ਨਹੀਂ ਹੋਣਗੀਆਂ ਤਾਂ ਸ਼ਹਿਰ ਆਪਣਾ ਸਫਾਈ ਨਹੀਂ ਹੋ ਸਕਦੀ, ਮਿੱਟੀ ਮਲਬਾ ਬਹੁਤ ਚੀਜ਼ਾਂ ਚੱਕਣ ਵਾਲੀਆਂ ਹੁੰਦੀਆਂ, ਉਹ ਆਪਾਂ ਚੁਕਾਉਣੀ ਪੈਂਦੀਆਂ। ਪਰ ਜੇ ਹੁਣ ਮੇਅਰ ਸਾਹਿਬ ਆਪ ਥੋੜ੍ਹਾ ਧਿਆਨ ਦੇਣ, ਕਮਿਸ਼ਨਰ ਸਾਹਿਬ ਬਿਲਕੁਲ ਕੋਈ ਧਿਆਨ ਨਹੀਂ ਦਿੰਦੇ, ਉਹ ਧਿਆਨ ਦੇਣ ਤਾਂ ਗੱਲ ਚੱਲਦੀ ਹੈ। ਇਹ ਅੱਗੇ ਦੀ ਅੱਗੇ ਭੱਜੀ ਜਾਂਦੇ ਆ, ਪਿਛਲਾ ਅੱਗਾ ਚੋਰ ਪਿੱਛਾ ਚੋਰ, ਉਹ ਹਾਲ ਇਹਨਾਂ ਦਾ। ਪਿਛਲੀ ਗੱਡੀਆਂ ਜਿਹੜੀਆਂ ਸਾਰੀਆਂ ਖਰਾਬ, ਜਿੰਨੀਆਂ ਮਰਜ਼ੀ ਖਰਾਬ ਪਈਆਂ, ਅੱਗੋਂ ਅਸੀਂ ਲੈਣ ਦੇ ਟੈਂਡਰ ਲਾਉਂਦੇ ਪਏ ਹਾਂ। ਆਪਾਂ ਕਿਰਾਏ 'ਤੇ ਲੈਣੇ 3 ਮਹੀਨੇ ਇੱਕ 1.5 ਕਰੋੜ, ਜਿਹੜਾ 1.5 ਕਰੋੜ ਦਾ ਲੈਣਾ ਉਹ ਮਸ਼ੀਨਰੀ ਠੀਕ ਕਰਾਓ, ਠੀਕ ਕਰਾ ਕੇ ਆਪਣੇ ਆਪਣੇ ਪੈਸੇ ਉਹਨਾਂ ਯੂਜ਼ ਕਰੋ। ਹੁਣ ਆਪਣਾ ਇਸ ਲਈ ਇਹਨਾਂ ਨੇ ਪਲਾਂਟ ਜਿਹੜਾ ਕਿ ਬੰਦ ਕੀਤਾ ਹੋਇਆ, ਇੱਥੇ ਪਲਾਂਟ ਦੇ ਲੋਕਾਂ ਦੇ ਕੰਮ ਜਿਹੜਾ 1.5 ਮਹੀਨਾ ਬੜੇ ਜ਼ੋਰ ਨਾਲ ਚੱਲਣਾ ਚਾਹੀਦਾ ਸੀ ਤਾਂ ਕਿ ਨਵੰਬਰ ਦਸੰਬਰ ਦੇ ਵਿੱਚ ਆਪਣਾ ਇਹ ਪਲਾਂਟ ਬੰਦ ਹੋ ਜਾਂਦਾ, ਪਰ ਪੈਚ ਵਰਕ ਹੀ ਨਹੀਂ ਅਜੇ ਪੂਰੀ ਹੋਈ। ਤੁਸੀਂ ਆਹ ਚੌੜੀ ਸੜਕ ਤੇ ਤੁਸੀਂ ਚੌੜਾ ਬਾਰ ਦੇ ਲਓ, ਸ਼ੋਭਾ ਯਾਤਰਾ ਨਿਕਲੀ ਹੈ, ਭਗਵਾਨ ਸ਼੍ਰੀ ਰਾਮ ਦੀ ਸ਼ੋਭਾ ਯਾਤਰਾ ਨਿਕਲੀ ਬਰਾਤ ਦੀ ਔਰ ਭਗਵਾਨ ਵਾਲਮੀਕੀ ਸਮਾਜ ਦੀ ਨਿਕਲੀ ਹੈ। ਕਿਸੇ ਸ਼ੋਭਾ ਯਾਤਰਾ ਕੋਈ ਪੈਚ ਵਰਕ ਨਹੀਂ ਹੋਈ ਇਹਨਾਂ ਕੋਲੋਂ, ਕੁਛ ਨਹੀਂ ਬੰਦ, ਸਮਝ ਤੋਂ ਬਾਹਰ ਇਹ ਕੰਮ, ਅਣਤਜਰਬੇ ਦੀ ਸਭ ਗੱਲ ਹੈ।
ਮਲਹੋਤਰਾ ਸਾਹਿਬ, ਤੁਸੀਂ ਆਪੋਜੀਸ਼ਨ 'ਚ ਬੈਠੇ ਹੋ, ਤੁਹਾਡੀ ਆਵਾਜ਼ ਵੀ ਉੱਥੇ ਸੁਣੀ ਜਾਂਦੀ ਹੈ, ਪਰ ਕੀ ਗੱਲ ਹੈ ਵੀ ਸਮਾਂ ਜਿਹੜਾ 3 3.5 ਸਾਲ ਦਾ ਲੰਘ ਗਿਆ, ਚਲੋ ਕਾਰਪੋਰੇਸ਼ਨ ਦਾ ਚਲੋ ਹੁਣ ਬਣੀ ਹੈ, ਥੋੜ੍ਹਾ ਸਮਾਂ ਹੋਇਆ, ਪਰ ਫਿਰ ਵੀ ਲੱਗਦਾ ਨਹੀਂ ਵੀ ਜਿਹੜੀ ਆਪੋਜੀਸ਼ਨ ਉਹਨੇ ਆਪਣਾ ਜਿਹੜਾ ਕੰਮ ਪੂਰੀ ਬਖੂਬੀ ਕੀਤਾ? ਜੇ ਨਹੀਂ ਕੰਮ ਕਰਦੇ ਤਾਂ ਅੱਖਾਂ ਦਿਖਾਈਆਂ ਜਾਣ ਤੁਹਾਡੇ ਵੱਲੋਂ, ਆਪੋਜੀਸ਼ਨ ਕਰਦੀ ਕੀ ਹੈ ਇਸ ਸਮੇਂ 'ਤੇ?
ਦੇਖੋ, ਜਦੋਂ ਹਾਊਸ ਦੀ ਮੀਟਿੰਗ ਹੀ ਬੁਲਾਣੀ ਤਾਂ ਓਪੋਜੀਸ਼ਨ ਕੀ ਕਰੇਗੀ? ਓਪੋਜੀਸ਼ਨ ਤਾਂ ਹੀ ਨਾਅਰੇਬਾਜ਼ੀ ਕਰ ਸਕਦੇ ਹਾਂ, ਧਰਨੇ ਦੇ ਸਕਦੇ ਹਾਂ, ਇਹੀ ਕਰ ਸਕਦੇ ਹਾਂ ਅਸੀਂ। ਜੇ ਸਾਡਾ ਹਾਊਸ ਚੱਲੇ, ਹਾਊਸ ਵਿੱਚ ਉਹਨਾਂ ਨੂੰ ਖਿੱਚੀਏ, ਪੁੱਛੀਏ, ਹਾਊਸ ਵਿੱਚ ਆਫੀਸਰਾਂ ਨੂੰ ਪੁੱਛੀਏ, ਮੇਅਰ ਸਾਹਿਬ ਨਾਲ ਗੱਲ ਕਰੀਏ ਵੀ ਮੇਅਰ ਸਾਹਿਬ ਇੱਦਾਂ ਨਹੀਂ ਇੱਦਾਂ ਹੋ ਗਿਆ, ਤੇ ਮੈਂ ਹਾਊਸ ਦੀ ਮੀਟਿੰਗ ਹੀ ਕਰੀ 6-6 ਮਹੀਨੇ, ਤੇ ਫਿਰ ਉਹ ਓਪੋਜੀਸ਼ਨ ਕੀ ਕਰ ਸਕਦੇ?
ਨਹੀਂ, ਆਪੋਜੀਸ਼ਨ ਮੰਤਰੀ ਸਾਹਿਬ ਨੂੰ ਮਿਲ ਸਕਦੀ ਹੈ, ਚੀਫ ਮਿਨਿਸਟਰ ਨੂੰ ਆਪਣੀ ਗੁਜ਼ਾਰਿਸ਼ ਲਾ ਸਕਦੀ ਵੀ ਭਾਈ ਵੀ ਲੁਧਿਆਣੇ ਸ਼ਹਿਰ ਦਾ ਬਣੇਗਾ ਕਿ ਵੱਡਾ ਸ਼ਹਿਰ, ਅਗਰ ਮੀਟਿੰਗਾਂ ਹੀ ਨਹੀਂ ਹੋਣਗੀਆਂ ਕਾਰਪੋਰੇਸ਼ਨ ਦੇ ਹਾਊਸ ਦੀਆਂ ਤੇ ਫਿਰ ਡਿਵੈਲਪਮੈਂਟ ਕੀ ਹੋਏਗੀ ਇੱਥੇ?
ਓਪੋਜੀਸ਼ਨ ਤਾਂ ਐਕਚੁਅਲੀ ਉਹਨਾਂ ਦੇ ਸਾਰੇ ਐਮਐਲਏ ਆਪਣੇ ਆ, ਉਹ ਐਮਐਲਏ ਆਪਣੇ ਹਿਸਾਬ ਨਾਲ ਚਲਾਉਂਦੇ ਪਏ ਸਾਰੇ ਨੂੰ, ਕਾਰਪੋਰੇਸ਼ਨ ਨੂੰ। ਜਿਹੜੇ ਮੁੱਖ ਮੰਤਰੀ ਸਾਹਿਬ ਆ ਉਹ ਐਮਐਲਏ ਦੇ ਪੰਚਾਇਤ ਉਹਨਾਂ ਹਿਸਾਬ ਚੱਲਦੇ ਪਏ। ਓਪੋਜੀਸ਼ਨ ਦੂਸਰੇ ਓਪੋਜੀਸ਼ਨ ਬੰਦੇ ਦਾ ਟਾਈਮ ਹੀ ਨਹੀਂ ਦਿੰਦੇ ਉਹ।
ਉਹ ਤਾਂ ਸਿਰਫ ਆਪਣਾ ਪੇਪਰਾਂ 'ਚ ਨਿਊਜ਼ ਤੋਂ ਵੱਡੇ ਵੱਡੇ ਲਾ ਕੇ ਰੋਜ਼ ਆਪਣੇ ਪੇਪਰਾਂ 'ਚ ਸੁਰਖੀਆਂ ਬਣਾ ਰਿਹਾ ਲਗਾਤਾਰ, ਲੇਕਿਨ ਜਿਹੜੀ ਇਹ ਜ਼ਮੀਨੀ ਲੈਵਲ 'ਤੇ ਕੋਈ ਕੰਮ ਨਹੀਂ ਹੋ ਰਿਹਾ।
ਇਹ ਤੁਹਾਨੂੰ ਹੁਣ ਲੱਗਦਾ, ਤੁਸੀਂ ਵਾਰਡ ਨੰਬਰ ਤੋਂ ਆਪਣੇ ਕਾਉਂਸਲਰ ਵੀ ਬਣੇ ਹੋ, ਤੁਸੀਂ ਆਪੋਜੀਸ਼ਨ ਦੇ ਲੀਡਰ ਵੀ ਹੋ, ਤੁਸੀਂ ਲੱਗਦਾ ਵੀ ਕਾਰਪੋਰੇਸ਼ਨ ਦੀ ਜੇ ਤੁਹਾਨੂੰ ਕੰਮ ਦੀ ਲੋੜ ਪੈ ਜਾਵੇ ਜਾਂ ਗਲੀਆਂ ਬਣਾਉਣੀਆਂ ਹੋਣ ਜਾਂ ਕਿਤੇ ਪੈਚ ਵਰਕ ਕਰਾਉਣਾ ਹੋਵੇ, ਲੱਗਦਾ ਵੀ ਜੱਦੋ ਜਹਿਦ ਕਰਨੀ ਪੈਂਦੀ ਹੈ ਕਿ ਕੰਮ ਹੋ ਜਾਂਦਾ ਅਮੂਮਨ, ਅਫਸਰ ਸੁਣਦੇ ਨੇ ਤੁਹਾਡੀ?
ਨਹੀਂ ਜੀ, ਬਹੁਤ ਬਹੁਤ ਵੱਡੀ ਜਦੋਜਹਿਦ ਕਰਨੀ ਪੈਂਦੀ। 3-3, 4-4 ਮਹੀਨੇ ਤੋਂ ਦੱਸਦਾ ਪਿਆ ਵੀ ਵੀਰ ਜੀ, ਵੀ ਜਿਹੜੀਆਂ ਸਾਡੀਆਂ ਉਹ ਫਾਈਲਾਂ ਗਈਆਂ ਹੋਈਆਂ ਟਿਊਬਵੈੱਲਾਂ ਦੀਆਂ, ਉਹ ਨਹੀਂ, ਜਿਹੜੇ ਫੇਲ ਟਿਊਬਵੈੱਲ, ਜੇ ਲੋਕਾਂ ਨੂੰ ਪਾਣੀ ਦੀ ਇਹ ਇਮੀਡੀਏਟ ਲੋੜ ਹੈ, ਉਹ ਨਹੀਂ ਮਿਲਦੀ ਪਈ। ਫਿਰ ਆਪਾਂ ਨੂੰ ਗਲੀਆਂ ਸੜਕਾਂ ਪੈਚਿੰਗ ਮਾਰ ਕੇ ਤੇ ਬੜੀ ਮਿਹਨਤ ਕਰਨੀ ਪੈ ਰਹੀ ਹੈ। ਪਲਾਂਟ ਹੀ ਨਹੀਂ ਪੂਰਾ ਚੱਲਦਾ ਪਿਆ ਉਹਦੇ ਤਾਂ ਜੀ।
ਕੀ ਕੀ ਲੱਗਦਾ ਮਲਹੋਤਰਾ ਸਾਹਿਬ ਵੀ ਅਫਸਰਸ਼ਾਹੀ ਜਿਹੜੀ ਹੈ ਉਹ ਹਾਵੀ ਹੋ ਰਹੀ ਹੈ, ਨਹੀਂ ਸੁਣ ਪਾ ਰਹੇ ਤੁਸੀਂ, ਤੁਹਾਡੀ ਗੱਲ ਨਹੀਂ ਸੁਣੀ ਜਾ ਰਹੀ ਕਾਰਪੋਰੇਸ਼ਨ 'ਚ?
ਦੇਖੋ, ਅਫਸਰਸ਼ਾਹੀ ਇੱਥੇ ਪੂਰੀ ਹਾਵੀ ਹੈ। ਇਹ ਨੱਥ ਪਾਉਣੀ ਉਹਦੀ ਮੇਅਰ ਸਾਹਿਬ ਨੇ, ਮੇਅਰ ਸਾਹਿਬ ਆਪਣੀ ਟੀਮ ਲੈ ਕੇ ਨੱਥ ਪਾਉਣ। ਜਦੋਂ ਸਾਨੂੰ ਅਸੀਂ ਤਾਂ ਹਾਊਸ ਸਾਡਾ ਜਿਹੜਾ ਹੈ, ਹਾਊਸ ਹੀ ਘੇਰ ਕੇ ਅਫਸਰ ਨੂੰ ਭਜਾ ਉੱਥੇ ਝਗੜ ਸਕਦੇ, ਲੜ ਸਕਦੇ ਹਾਂ। ਅਸੀਂ ਇਹ ਨਹੀਂ ਚਾਹੁੰਦੇ ਵੀ ਜਿਹੜੇ ਇਹਨਾਂ ਦੇ ਧਰਨੇ ਧਰਨੇ ਦੇ ਨੇ। ਬੀਜੇਪੀ ਨੇ ਧਰਨਾ ਦਿੱਤਾ, ਸਾਡੀ ਪਾਰਟੀ ਨੇ ਕਈ ਵਾਰੀ ਸਾਡੇ ਕੌਂਸਲਰਾਂ ਨੇ ਧਰਨਾ ਦਿੱਤਾ, ਮੈਂ ਆਪ ਧਰਨਾ ਦਿੱਤਾ, ਪਰ ਇਹਨਾਂ ਦੀ ਕੋਈ ਅਸਰ ਹੀ ਨਹੀਂ ਹੈ, ਸਮਝ ਹੀ ਨਹੀਂ ਹੈਗੀ, ਕਿਉਂਕਿ ਇਹ ਤੇ ਟਾਈਮ ਪਾਸ ਕਰਦੇ ਪਏ ਵੀ ਜਿਹੜਾ ਸਾਲ 6 ਮਹੀਨੇ ਹੈਗਾ ਟਾਈਮ ਪਾਸ ਕਰ ਲਈਏ, 27 ਤੱਕ ਜਿਹੜਾ ਸਾਡਾ ਇਲੈਕਸ਼ਨ ਦਾ ਰਿਜ਼ਲਟ ਦਾ ਇੰਤਜ਼ਾਰ ਕਰਦੇ ਪਏ ਬਸ।
ਪਰ ਮੇਅਰ ਸਾਹਿਬ ਉੱਦਾਂ ਤਾਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਬਹੁਤ ਐਕਟਿਵ ਨੇ, ਕਦੇ ਕਿਸੇ ਜਗ੍ਹਾ ਤੇ ਜਾ ਕੇ ਰਿਬਨ ਕੱਟ ਰਹੇ ਨੇ, ਕਦੇ ਕਿਸੇ ਸੋਸ਼ਲੀ ਜਗ੍ਹਾ ਤੇ ਜਾ ਰਹੇ ਨੇ ਜਾਂ ਕਿਸੇ ਸਕੂਲਾਂ ਦੇ ਵਿੱਚ ਜਾ ਰਹੇ ਨੇ। ਉੱਦਾਂ ਤਾਂ ਬਹੁਤ ਐਕਟਿਵਨੈਸ ਦਿਖਾਉਂਦੇ ਨੇ, ਪਰ ਕਾਰਪੋਰੇਸ਼ਨ ਦੇ ਵਾਰੀ ਜਿੱਥੇ ਐਕਟਿਵਨੈਸ ਦਿਖਾਣੀ ਚਾਹੀਦੀ, ਉੱਥੇ ਕਿਤੇ ਉਹ ਚੀਜ਼ ਨਜ਼ਰ ਨਹੀਂ ਆ ਰਹੀ।
ਦੇਖੋ, ਲੋੜ ਹੈ ਕਾਰਪੋਰੇਸ਼ਨ ਦੀ ਐਕਟੀਵਿਟੀ ਦਿਖਾਉਣ ਦੀ, ਲੋੜ ਹੈ ਕਾਰਪੋਰੇਸ਼ਨ ਦੇ ਅਫਸਰਾਂ ਦੇ ਨੱਥ ਪਾਉਣ ਦੀ, ਲੋੜ ਹੈ ਕਾਰਪੋਰੇਸ਼ਨ ਜਿੰਨੇ ਡਿਪਾਰਟਮੈਂਟ ਹੈ, ਜਿੱਦਾਂ ਵਰਕਸ਼ਾਪ ਹੈ, ਜਿਹਦੇ ਸਾਡੀ ਮਸ਼ੀਨਰੀ ਹੈ, ਉਹਨੂੰ ਚੈੱਕ ਕਰਨ ਦੀ ਲੋੜ ਹੈ, ਸੜਕਾਂ ਚੈੱਕ ਕਰਨ ਦੀ। ਮੇਅਰ ਸਾਹਿਬ ਨੂੰ ਸੜਕਾਂ 'ਤੇ ਜਾ ਕੇ ਦੇਖਣਾ ਚਾਹੀਦਾ। ਤੁਸੀਂ ਰੇਲਵੇ ਸਟੇਸ਼ਨ ਦੇ ਸਾਹਮਣੇ ਦੇਖੋ ਜਾ ਕੇ, ਜਗਰਾਉਂ ਪੁਲ ਤੋਂ ਥੱਲੇ ਉਤਰਦੇ ਰੇਲਵੇ ਸਟੇਸ਼ਨ ਆ, ਕਿੰਨੇ ਟੋਏ ਆ, ਡੇਢ ਇੱਕ ਸਾਲ ਤੋਂ ਉੱਤੇ ਟੋਏ ਆ। ਅਰਬਾਂ ਪਲਾਂਟ ਚੱਲਿਆ, ਟੋਏ ਨਹੀਂ ਭਰੇਗਾ। ਕਮਿਸ਼ਨਰ ਸਾਹਿਬ ਵੀ ਰੋਜ਼ ਲੰਘਦੇ ਆ, ਐਮਐਲਏ ਸਾਹਿਬ ਵੀ ਰੋਜ਼ ਲੰਘਦੇ ਆ ਔਰ ਸਾਡੇ ਮੇਅਰ ਸਾਹਿਬ ਵੀ ਉੱਥੋਂ ਰੋਜ਼ ਲੰਘਦੇ ਆ। ਕਦੀ ਉਹਨਾਂ ਗੱਡੀ ਨਹੀਂ ਡੋਲੀ, ਉਹਨਾਂ ਨੂੰ ਇਹ ਨਹੀਂ ਪਤਾ ਵੀ ਕਿੰਨੇ ਰਸਤੇ ਟੋਏ ਆਂਦੇ ਪਏ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੈ। ਅਗਰ ਪਬਲਿਕ ਦੀ ਪਰੇਸ਼ਾਨੀ ਨਹੀਂ ਸਮਝਾਂਗੇ, ਆਉਣ ਵਾਲੇ ਟਾਈਮ ਤੇ ਪਬਲਿਕ ਵੀ ਇਹਨਾਂ ਨੂੰ ਜਵਾਬ ਦੇਗੀ ਇਲੈਕਸ਼ਨ ਵੋਟ ਦੇ ਵਿੱਚ। ਇਹਨਾਂ ਨੂੰ ਪਤਾ ਲੱਗ ਜਾਏ 27 'ਚ ਇਲੈਕਸ਼ਨ ਕੀ ਹੁੰਦਾ।
ਕੀ ਲੱਗਦਾ, ਤੁਸੀਂ ਬਹੁਤ ਪੁਰਾਣੇ ਸਮੇਂ ਤੋਂ ਕਾਰਪੋਰੇਸ਼ਨ ਦੀ ਚੇਅਰ ਤੇ ਬੈਠੇ ਆ ਰਹੇ ਹੋ, ਕਿਉਂਕਿ ਬਹੁਤ ਸੱਤਵੀਂ ਵਾਰ ਤੁਸੀਂ ਕਾਉਂਸਲਰ ਦੀ ਚੇਅਰ ਤੇ ਬੈਠੇ ਹੋ, ਤੇ ਕਿੱਦਾਂ ਲੱਗਦਾ ਵੀ ਲੋਕ ਹਜ਼ਾਰਾਂ ਰੁਪਇਆ, ਲੱਖਾਂ ਰੁਪਇਆ ਟੈਕਸ ਜਿਹੜਾ ਕਾਰਪੋਰੇਸ਼ਨ ਨੂੰ ਦਿੰਦੇ ਆ, ਆਪਣੀ ਜੇਬਾਂ 'ਚੋਂ ਕੱਟ ਕੇ ਆਪਣੀ ਜਿਹੜੀ ਕਮਾਈ ਹੋਈ ਉਹਦੇ 'ਚੋਂ ਕੁਝ ਹਿੱਸਾ ਕਾਰਪੋਰੇਸ਼ਨ ਨੂੰ ਜਾਂਦਾ, ਤਾਂ ਜਾਂਦਾ ਵੀ ਸਾਨੂੰ ਵੀ ਬਦਲੇ ਕੋਈ ਫੈਸਿਲਿਟੀਆਂ ਮਿਲਣ, ਕੋਈ ਸੁਵਿਧਾਵਾਂ ਮਿਲਣ, ਪਰ ਲੱਗਦਾ ਨਹੀਂ ਵੀ ਉਹ ਸੁਵਿਧਾਵਾਂ ਕਿਤੇ ਦੂਰ ਨੇ ਇਸ ਕੰਮਾਂ ਤੋਂ?
ਇਹ ਤੁਹਾਡੀ ਗੱਲ ਬਿਲਕੁਲ, ਸਵਾਲ ਬਹੁਤ ਵੱਡਾ ਵਧੀਆ ਸਵਾਲ ਹੈ ਵੀ ਲੋਕ ਆਪਣੀ ਖੂਨ ਪਸੀਨੇ ਕਮਾਈ ਆਪਾਂ ਪ੍ਰਾਪਰਟੀ ਟੈਕਸ ਦੇ ਰੂਪ ਵਿੱਚ ਸਾਨੂੰ ਦਿੰਦੇ ਆ।
ਉਹਦੇ ਵਾਸਤੇ ਸਾਡੀ ਡਿਊਟੀ ਬਣਦੀ ਵੀ ਉਹਨੂੰ ਆਪਾਂ ਕਿੱਦਾਂ ਯੂਜ਼ ਕਰਨਾ, ਕਿਸ ਹਿਸਾਬ ਨਾਲ ਲੋਕਾਂ ਨੂੰ ਫੈਸਿਲਿਟੀ ਦੇਣੀ ਹੈ। ਲੋਕ ਜੋ ਚਾਹੁੰਦੇ ਆ, ਲੋਕ ਸੜਕਾਂ ਸਹੀ ਚਾਹੁੰਦੇ ਆ, ਸਫਾਈ ਚਾਹੁੰਦੇ ਆ। ਨਾ ਅਸੀਂ ਸਫਾਈ ਦਿੱਤੀ, ਨਾ ਅੱਗੇ ਸੜਕਾਂ ਦਿੱਤੀ ਹੋਈਆਂ, ਨਾ ਅਸੀਂ ਲੋਕਾਂ ਨੂੰ ਜਿਹੜੀ ਬਿਜਲੀ ਦੀ ਮੇਨਟੇਨੈਂਸ ਉਹ ਪੂਰੀ ਨਹੀਂ ਹੈਗੀ। ਪਾਣੀ ਦੀ ਚਾਹੀਦੀ, ਟਿਊਬਵੈੱਲ ਸਾਡੇ ਫੇਲ ਪਿਆ, ਉਹ ਨਹੀਂ ਚੱਲਦਾ ਪਿਆ। ਕਿਤੇ ਗੰਦਾ ਪਾਣੀ ਆ ਰਿਹਾ, ਕਿਤੇ ਡੇਢ ਤੇ ਦੋ ਦੋ ਮਹੀਨੇ ਸੀਵਰੇਜ ਨਹੀਂ ਖੁੱਲ੍ਹਦੇ, ਸੀਵਰੇਜ ਦਾ ਇੰਨਾ ਬੁਰਾ ਹਾਲ ਹੈ। ਨਾ ਕੋਈ ਸਟਾਫ ਕੰਮ ਕਰਦਾ ਪਿਆ, ਨਾ ਕੋਈ ਇਹਨਾਂ ਦੇ ਕੋਈ ਅਫਸਰ ਕੰਮ ਕਰਦੇ ਪਏ। ਇੱਕ ਐਸਡੀਓ ਕੋਲ ਦੋ ਵਾਰਡ ਹੁੰਦੇ ਸੀਗੇ, ਹੁਣ ਇੱਕ ਐਸਡੀਓ ਕੋਲ ਚਾਰ ਚਾਰ, ਛੇ ਛੇ, ਅੱਠ ਅੱਠ ਵਾਰਡ ਹੈ। ਇੱਕ ਜੇਈ ਕੋਲ ਦੋ ਵਾਰਡ ਹੁੰਦੇ ਸੀ, ਇੱਕ ਜੇਈ ਕੋਲ ਛੇ ਛੇ ਵਾਰਡ ਹੈ। ਉਹ ਕੰਮ ਕਿੱਦਾਂ ਹੋਣਗੇ? ਸਟਾਫ ਹੀ ਨਹੀਂ ਪੂਰਾ ਰੱਖਦੇ ਪਏ। ਏਟੀਪੀ ਐਮਟੀਪੀ ਹੈ ਨਹੀਂ ਕੋਈ। ਬਿਲਡਿੰਗਾਂ ਬਿਨਾਂ ਨਕਸ਼ੇ ਬਿਲਡਿੰਗਾਂ ਬਣਦੀਆਂ ਪਈਆਂ, ਕੋਈ ਉਹ ਚਲਾਨ ਨਹੀਂ, ਸਭ ਆਪਣੇ ਜੇਬਾਂ ਭਰੀ ਜਾ ਰਹੇ ਅਫਸਰ ਸਾਰੇ। ਮੈਂ ਸਮਝਦਾ ਵੀ ਇੱਥੇ ਬਹੁਤ ਹੀ ਧੱਕੇਸ਼ਾਹੀ ਔਰ ਗਲਤ ਕੰਮ ਹੈ। ਮੈਂ ਸੱਤਵੀਂ ਵਾਰ ਕੌਂਸਲ ਦੇ ਵਿੱਚ 35 ਸਾਲ ਲੱਗੇ, ਇਹੋ ਜਿਹਾ ਮਾੜਾ ਹਾਲ, ਇਹੋ ਜਿਹੀ ਗੰਦੀ ਸਰਕਾਰ, ਇਹੋ ਜਿਹਾ ਗੰਦਾ ਹਾਲ ਮੈਂ ਕਦੀ ਨਹੀਂ ਦੇਖਿਆ ਇੱਥੇ ਜੋ ਹੁਣ ਇੱਥੇ ਹੋ ਰਿਹਾ।
ਸੋ ਕਿੱਦਾਂ ਦੇਖਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹੀ ਹਾਲ ਰਿਹਾ ਤੇ ਕਾਰਪੋਰੇਸ਼ਨ ਦਾ ਮਾੜਾ ਹਾਲ ਹੋ ਜਾਏਗਾ, ਲੋਕ ਵੀ ਪਰੇਸ਼ਾਨ ਹੋਣਗੇ ਔਰ ਲੀਡਰ ਵੀ ਪਰੇਸ਼ਾਨ ਹੋਣਗੇ, ਤੇ ਕਿੱਦਾਂ ਚੱਲੇਗਾ ਕੰਮ, ਕਿੱਦਾਂ ਚੱਲੇਗਾ?
ਦੇਖੋ, ਇਹ ਚੀਜ਼ ਦਾ ਜਿਹੜਾ ਰਿਜ਼ਲਟ ਹੈ ਨਾ ਜੀ, ਇਹਨਾਂ ਨੂੰ ਜੋ ਇਹਨਾਂ ਮਾੜਾ ਕੰਮ ਕਰਦੇ ਪਏ ਆ, ਜੋ ਲੋਕਾਂ ਦੀ ਫੈਸਿਲਿਟੀਆਂ ਨੂੰ ਪਸੰਦਾ ਰੱਖਦੇ ਪਏ, ਨਹੀਂ ਕਰਦੇ ਪਏ ਕੰਮ ਜਾਂ ਨਹੀਂ ਧਿਆਨ ਦਿੰਦੇ ਪਏ, ਫਿਰ ਸੁਰਖੀਆਂ ਰੋਜ਼ ਫੋਟੋਆਂ ਲਵਾਉਂਦੇ ਆ ਵੀ ਅੱਜ ਫਲਾਣੀ ਸੜਕਾਂ ਦਾ ਉਦਘਾਟਨ ਕਰਤਾ, ਫਲਾਣੀ ਸੜਕ ਦਾ ਉਦਘਾਟਨ ਕਰਤਾ, ਕੰਮ ਕੋਈ ਸਿਰੇ ਚੜ੍ਹਦਾ ਨਹੀਂ ਪਿਆ। ਮੈਂ ਇਹਦੇ ਵਾਸਤੇ ਲੋਕ 27 ਦੇ ਇਲੈਕਸ਼ਨ ਇੰਤਜ਼ਾਰ ਕਰਦੇ ਪਏ, ਲੋਕਾਂ ਨੂੰ 27 ਦੇ ਇਲੈਕਸ਼ਨ ਜਵਾਬ, ਮੂੰਹ ਤੋੜ ਜਵਾਬ ਦੇਣਗੇ ਇਹਨਾਂ ਨੂੰ, ਇਹਨਾਂ ਨੂੰ ਭਜਾਣਗੇ ਇੱਥੋਂ। ਜਿਹੜੇ 92 ਸੀ ਉਹ ਤੇ ਦੋ ਰਹਿ ਜਾਣਗੇ, ਫਿਰ ਜਾ ਕੇ ਇਹਨਾਂ ਦੇ ਅੱਜ ਅਕਲ ਸਿੱਧੀ ਆਈ।
ਬਹੁਤ ਧੰਨਵਾਦ ਮਲਹੋਤਰਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਰ।
ਸੋ ਇਹ ਸੀਗੇ ਸ਼ਾਮ ਸੁੰਦਰ ਮਲਹੋਤਰਾ ਜੀ, ਜਿਹੜੇ ਕਿ ਬਹੁਤ ਪੁਰਾਣੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਹੋਏ ਨੇ ਔਰ ਸੱਤਵੀਂ ਵਾਰ ਇਹ ਜੋ ਕੌਂਸਲਰ ਜਿਹੜੇ ਨੇ Ludhiana ਸ਼ਹਿਰ ਤੋਂ ਬਣੇ ਨੇ ਔਰ ਬੜੇ ਉੱਘੇ ਲੀਡਰ ਨੇ। ਪ੍ਰੋਬਲਮ ਇਹਨਾਂ ਨਾਲ ਸ਼ੇਅਰ ਕੀਤੀਆਂ, ਪਰ ਇਹਨਾਂ ਨੇ ਕਿਹਾ ਵੀ ਉਸ ਟੈਂਡਰਾਂ ਦੀ ਕੋਈ ਲੋੜ ਨਹੀਂ ਸੀ। ਜਿਹੜੇ ਕਰੋੜਾਂ ਰੁਪਏ ਹੁਣ ਕਾਰਪੋਰੇਸ਼ਨ ਨੇ ਉਸ ਵਹੀਕਲਾਂ ਤੇ ਖਰਚਣਾ, ਉਹ ਵਹੀਕਲ ਕਹਿੰਦੇ ਜਿਹੜੇ ਨਵੇਂ ਅਸੀਂ ਜਦੋਂ ਇਹ ਸੀਨੀਅਰ ਡਿਪਟੀ ਮੇਅਰ ਸੀਗੇ ਉਦੋਂ ਕਈ ਨਵੇਂ ਜਿਹੜੇ ਵਹੀਕਲ ਨੇ ਉੱਥੇ ਲਿਆ ਕੇ ਖੜ੍ਹੇ ਕੀਤੇ ਔਰ ਹਜੇ ਵੀ ਉੱਥੇ ਸੜ ਰਹੇ ਨੇ, ਉਹਨਾਂ ਨੂੰ ਕੋਈ ਯੂਜ਼ ਕਰਨ ਵਾਲਾ ਹੈ ਨਹੀਂ।
ਇਹਦਾ ਵਿਰੋਧ ਹੁੰਦਾ।
ਕਾਰਪੋਰੇਸ਼ਨ ਦਾ ਕੰਮ ਹੈ ਜਿਹੜਾ ਉਸ ਢੰਗ ਨਾਲ ਨਹੀਂ ਚੱਲ ਰਿਹਾ ਜਿਸ ਢੰਗ ਨਾਲ ਇਹ ਚੱਲਣਾ ਚਾਹੀਦਾ ਸੀ। ਇਹਨਾਂ ਨੇ ਆਪਣੀ ਨਾਰਾਜ਼ਗੀ ਵੀ ਦਿਖਾਈ ਹੈ ਔਰ ਅਸੀਂ ਤੁਹਾਡੇ ਤੱਕ ਇਹ ਗੱਲ ਪਹੁੰਚਾਈ ਹੈ ਵੀ ਜਿਹੜਾ ਕਰੋੜਾਂ ਰੁਪਈਆ ਜਿਹੜੀ ਕਾਰਪੋਰੇਸ਼ਨ ਖਰਚਣ ਜਾ ਰਹੀ ਹੈ, ਉਹ ਆਖਿਰਕਾਰ ਪੈਸਾ ਆਮ ਲੋਕਾਂ ਦਾ, ਉਹ ਤੁਹਾਡਾ ਵੀ ਪੈਸਾ ਔਰ ਸਾਡਾ ਵੀ ਪੈਸਾ। ਇਸ ਕਰਕੇ ਕਾਰਪੋਰੇਸ਼ਨ ਨੂੰ ਪੈਸੇ ਖਰਚਣ ਤੋਂ ਪਹਿਲਾਂ ਸੋਚਣਾ ਚਾਹੀਦਾ ਵੀ ਜਿਹੜੇ ਪੈਸੇ ਅਸੀਂ ਖਰਚ ਰਹੇ ਹਾਂ ਉਹ ਵਾਕਈ ਕਿਤੇ ਚੰਗੇ ਥਾਂ ਲੱਗ ਰਹੇ ਨੇ ਕਿ ਨਹੀਂ। ਸੋ ਇੱਦਾਂ ਦੀ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਦੇਖਦੇ ਰਹੋ city home news. Cameraman ਵਿਕਾਸ ਦੇ ਨਾਲ ਪੰਕਜ ਭਾਰਤੀ, Ludhiana.